ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੜਕ ਤੇ ਲੋਹੇ ਦੀਆਂ ਤਿੱਖੀਆਂ ਪੱਤੀਆਂ ਸੁੱਟ ਕੇ ਟਰੱਕ ਦਾ ਟਾਇਰ ਪੈਂਚਰ ਕਰਕੇ ਤਿੰਨ ਹਥਿਆਰਬੰਦ ਨੌਜਵਾਨਾਂ ਨੇ ਟਰੱਕ ਚਾਲਕ ਅਤੇ ਉਸਦੇ ਸਾਥੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਮਲੇ ਕਾਰਨ ਟਰੱਕ ਡਰਾਈਵਰ ਦਾ ਸਾਥੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਚਾਲਕ ਸੁਖਪ੍ਰੀਤ ਸਿੰਘ ਅਨੁਸਾਰ ਮੋਟਰਸਾਈਕਲ ਤੇ ਆਏ ਤਿੰਨ ਹਮਲਾਵਰਾਂ ਵੱਲੋਂ ਉਸ ਦੀ ਜੇਬ ਵਿੱਚ ਪਏ 9000 ਰੁਪਏ ਅਤੇ ਗੱਡੀ ਵਿੱਚ ਰੱਖਿਆ ਉਸ ਦਾ ਤੇ ਉਸ ਦੇ ਸਾਥੀ ਦਾ ਪਰਸ ਵੀ ਲੁੱਟ ਕੇ ਲੈ ਗਏ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ। ਮੈਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਦੀਪਗੜ੍ਹ ਦਾ ਰਹਿਣ ਵਾਲਾ ਤੇ ਮੇਰੀ ਆ ਗੱਡੀ ਹੈਗੀ ਤੇ ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਅਸੀਂ ਪਠਾਨਕੋਟ ਤੋਂ ਗੱਡੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਮਤਲਬ ਮੁਕੇਰੀਆਂ ਵਾਲੇ ਪੁਲ ਕੋਲ ਉਹਨਾਂ ਨੇ ਸਾਡੇ ਬੰਦਿਆਂ ਨੇ ਕੁਝ ਨੇ ਟਾਇਰਾਂ ਮੂਹਰੇ ਕੱਖ ਸਿੱਟਤਾ ਤੇ ਸਾਡੀ ਗੱਡੀ ਉਹ ਪੈਂਚਰ ਹੋ ਗਈ। ਮਤਲਬ ਸਾਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਕੁਛ ਸਿੱਟਿਆ ਜਾਂ ਕਿਵੇਂ ਵੀ ਪੈਂਚਰ ਹੋਈ ਆ। ਮਤਲਬ ਜਦੋਂ ਅਸੀਂ ਰੁਕ ਕੇ ਦੇਖਿਆ ਵੀ ਸਾਡਾ ਟਾਇਰ ਖਰਾਬ ਹੋ ਗਿਆ, ਉਹ ਮਗਰ ਹੀ ਆ ਗਏ ਸਾਡੇ ਬੰਦੇ, ਤਿੰਨ ਬੰਦੇ ਸੀਗੇ ਤੇ ਮੋਟਰਾਂ ਤੇ ਸੀਗੇ ਉਹ, ਤੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਸੀਗੇ ਤੇ ਕਿਰਪਾਨਾਂ ਵਗੈਰਾ ਸੀ, ਰਾੜਾਂ ਸੀਗੀਆਂ ਤੇ ਉਹਨਾਂ ਨੇ ਹਮਲਾ ਕਰਤਾ। ਮੈਂ ਮਤਲਬ ਭੱਜ ਕੇ ਗੱਡੀ ਵਿੱਚ ਵੜ ਗਿਆ ਤੇ ਜਦੋਂ ਮੈਂ ਆਪਦੇ ਨਾਲ ਦੇ ਬੰਦੇ ਦੀਆਂ ਆਵਾਜ਼ਾਂ ਸੁਣੀਆਂ ਵੀ ਉਹਦੇ ਕਾਫੀ ਸੱਟਾਂ ਲੱਗ ਗਈਆਂ। ਮੈਂ ਜਦੋਂ ਬਾਹਰ ਨਿਕਲਿਆ ਤੇ ਉਹਨੇ ਮੈਨੂੰ ਕਹਿੰਦੇ ਵੀ ਜਿਹੜਾ ਕੁਝ ਵੀ ਹੈਗਾ ਕੱਢ ਦੇ ਆਪਦੇ ਕੋਲੋਂ ਵੀ ਤੈਨੂੰ ਛੱਡ ਦਿਆਂਗੇ। ਮੇਰੇ ਕੋਲ ਕੈਸ਼ ਸੀਗਾ 8-9 ਹਜ਼ਾਰ ਰੁਪਏ ਵਾਂਗੂ ਤੇ ਉਹ ਲੈ ਗਏ ਤੇ ਫੋਨ ਮੇਰਾ ਗੱਡੀ 'ਚ ਪਿਆ ਸੀਗਾ ਤੇ ਉਹਨਾਂ ਨੇ ਫੋਨ ਵੀ ਆ ਗੱਡੀ ਦੀ ਤਲਾਸ਼ੀ ਲਈ ਸਾਰੀ, ਮਤਲਬ ਮੇਰੇ ਨਾਲ ਦੇ ਬੰਦੇ ਦਾ ਵੀ ਪਰਸ ਸੀਗਾ ਤੇ ਸਿਰ 'ਚ ਮਤਲਬ ਕਿਰਪਾਨ ਮਾਰੀ ਹੈ ਜੀ, ਟਾਂਕੇ ਲੱਗੇ ਆ, ਕਾਫੀ ਸੱਟ ਆ ਸਿਰ 'ਚ ਤਾਂ ਜੀ।
ਮੁੰਡੇ ਦੇ ਕਿੰਨੇ? ਕਿੰਨੇ?
ਤਿੰਨ ਮੁੰਡੇ ਸੀਗੇ ਜੀ।
ਉਹਨਾਂ ਕੋਲ ਕੀ ਕੀ ਹਥਿਆਰ ਸੀ?
ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਮਤਲਬ ਦਾਅ ਸੀ ਤੇ ਇੱਕ ਕਿਰਚ ਸੀ ਏਡੀ ਕੁ, ਮਤਲਬ ਚਾਕੂ ਟਾਈਪ ਸੀ। ਮੋਨੇ ਸੀਗੇ ਜੀ। ਇੱਥੇ ਅਸੀਂ ਮਤਲਬ ਆ ਚੌਂਕ 'ਚ ਸੀਗੇ ਜੀ, ਚੌਂਕੀ 'ਚ ਆਏ ਸੀਗੇ, ਉਹ ਨਾਕਾ ਲੱਗਿਆ ਹੋਇਆ ਸੀਗਾ। ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਹੈਗਾ ਇਹ, ਵੀ ਅੱਗੇ ਤੁਸੀਂ ਹਸਪੀਟਲ ਚੈੱਕ ਕਰ ਹੀ ਲੈ ਜਾਓ। ਮੈਂ ਹਸਪੀਟਲ ਚ ਲੈ ਕੇ ਆਇਆ, ਉੱਥੇ ਪ੍ਰਾਈਵੇਟ ਸੀਗਾ। ਉਹ ਕਹਿੰਦੇ ਅੱਗੇ ਸਿਵਲ, ਪਤਾ ਹੀ ਅੱਗੇ ਫਿਰ ਸਿਵਲ ਹਸਪੀਟਲ ਚ ਆ ਗਏ ਇਸ ਤੋਂ ਬਾਅਦ ਅਸੀਂ ਤੇ ਸਿਵਲ ਹਸਪੀਟਲ ਚ ਉਹਨਾਂ ਨੇ ਮਤਲਬ ਕੇਰਾ ਟਾਂਕੇ ਲਾ ਤੇ ਮਤਲਬ ਪੱਟੀਆਂ ਵਗੈਰਾ ਕਰਤੀਆਂ। ਸੱਟ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਹਸਪੀਟਲ ਦਾ ਮਾਹੌਲ ਨਹੀਂ ਠੀਕ ਲੱਗਿਆ ਜੀ, ਅਸੀਂ ਬਰਨਾਲੇ ਭੇਜਤਾ ਸੀਗਾ, ਮਤਲਬ ਆ ਗਏ ਸੀਗੇ ਲੈਣ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਕੋਈ ਅਸੀਂ ਤਾਂ ਮੰਗ ਕਰਦੇ ਹਾਂ, ਸਾਨੂੰ ਮਤਲਬ ਬਣਦੀ ਕਾਰਵਾਈ ਕਰੀ ਜਾਵੇ ਉਹਨਾਂ ਤੇ ਹੀ, ਬੰਦਿਆਂ ਤੇ ਪਤਾ ਕਰਕੇ। ਪਲੇਟ ਮਤਲਬ ਆਏ ਸੀਗੇ, ਹਸਪੀਟਲ ਚ ਆਏ ਸੀਗੇ, ਮਤਲਬ ਉਹ ਲਿਖ ਕੇ ਲੈ ਕੇ ਗਏ ਜੀ ਆ ਕੇ, ਮਤਲਬ ਹੁਣ ਦੁਬਾਰਾ ਵੀ ਜਾਣਾ ਗਾ ਥਾਣੇ 'ਚ।
ਨਾਕਾਮੀ ਮੰਜ਼ਿਲ ਵੱਲ ਵਧਣ ਵਾਲੇ ਰਾਸਤੇ ਦਾ ਇੱਕ ਮੋੜ ਜਾਂ ਪੜਾਅ ਹੋ ਸਕਦਾ ਹੈ, ਅੰਤ ਨਹੀਂ। ਨਾਕਾਮੀ ਤੋਂ ਨਿਰਾਸ਼ ਹੋ ਕੇ ਕਦੇ ਵੀ ਮੰਜ਼ਿਲ ਵੱਲ ਵਧਣਾ ਨਹੀਂ ਛੱਡਣਾ ਚਾਹੀਦਾ, ਬਲਕਿ ਨਾਕਾਮੀ ਤੋਂ ਬਾਅਦ ਮਿਲੀ ਕਾਮਯਾਬੀ ਸਫਲ ਹੋਣ ਦੀ ਖੁਸ਼ੀ ਨੂੰ ਹੋਰ ਜ਼ਿਆਦਾ ਵਧਾ ਦਿੰਦੀ ਹੈ। ਅਜਿਹੀਆਂ ਵੀ ਖੁਸ਼ੀਆਂ ਨਾਲ ਰੂਬਰੂ ਹੋ ਰਿਹਾ।
ਪੰਜਾਬ ਪੁਲਿਸ ਦਾ ਹੈੱਡ ਕਾਂਸਟੇਬਲ ਰਜਨੀ ਦਾ ਸਹੁਰਾ ਪਰਿਵਾਰ, ਕਿਉਂਕਿ ਉਹਨਾਂ ਦੀ ਨੂੰਹ ਰਜਨੀ 17 ਸਾਲ ਦੇ ਕਰੀਅਰ ਵਿੱਚ ਪਹਿਲੀ ਵਾਰ ਇੰਟਰਨੈਸ਼ਨਲ ਲੈਵਲ ਤੇ ਇੱਕ ਦੋ ਨਹੀਂ ਬਲਕਿ ਪੂਰੇ 7 ਮੈਡਲ ਜਿੱਤ ਕੇ ਲਿਆਈ ਹੈ। ਰਜਨੀ ਨੇ USA ਵਿੱਚ ਹੋਈਆਂ ਵਰਲਡ ਪੁਲਿਸ ਗੇਮਸ ਵਿੱਚ 100 ਮੀਟਰ, 400 ਮੀਟਰ ਅਤੇ ਹੋਰ ਮਿਲਾ ਕੇ ਕੁੱਲ 7 ਇਵੈਂਟਸ ਵਿੱਚ ਭਾਗ ਲਿਆ, ਜਿਨ੍ਹਾਂ ਵਿੱਚੋਂ 4 ਗੋਲਡ ਮੈਡਲ, 1 ਸਿਲਵਰ ਮੈਡਲ ਅਤੇ 2 ਬ੍ਰੌਂਜ਼ ਮੈਡਲ ਜਿੱਤੇ ਹਨ।
ਸਤਿ ਸ਼੍ਰੀ ਅਕਾਲ, ਮੈਂ ਲੇਡੀ ਕਾਂਸਟੇਬਲ ਰਜਨੀ, ਮੈਂ ਸੈਂਟਰ ਸਪੋਰਟਸ ਜਲੰਧਰ ਪ੍ਰੈਕਟਿਸ ਕਰਦੀ ਹਾਂ। ਮੇਰੇ ਕੋਚ ਦਾ ਨਾਮ, ਮੇਰੇ ਕੋਚ ਹਾਂਜੀ,
ਚਲੋ, ਜਿਹੜੀਆਂ ਗੇਮਾਂ ਹੋਈਆਂ ਉਹ ਸ਼ੁਰੂ ਕਰ, ਆਪਣਾ ਨਾਂ ਲੈ ਕੇ ਸ਼ੁਰੂ ਕਰ ਲਓ ਗੇਮਾਂ ਜਿੱਥੇ।
ਆਪਣੇ ਹੀ ਨਾਲ
ਮੈਂ ਲੇਡੀ ਕਾਂਸਟੇਬਲ ਰਜਨੀ, ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਹਾਂ। ਮੈਂ USA world police fire game ਹੋਈਆਂ ਸੀ, ਉਹ 'ਚ ਵੀ ਪਾਰਟੀਸਪੇਟ ਕੀਤਾ। ਸਾਡੇ ਇੱਧਰ ਆਲ ਇੰਡੀਆ ਪੁਲਿਸ 'ਚੋਂ ਗੋਲਡ ਮੈਡਲ ਨੂੰ ਉੱਥੇ ਮਤਲਬ ਸਿਲੈਕਸ਼ਨ ਹੋਈ ਸੀਗੀ ਅਤੇ ਉੱਥੇ ਪਾਰਟੀਸਪੇਟ ਕੀਤਾ। ਮੇਰੇ ਉੱਥੇ 400 ਮੀਟਰ ਹਰਡਲਸ, 800 ਮੀਟਰ, 400 ਦੀ ਰਿਲੇ, 100 ਮੀਟਰ, ਇਹਦੇ ਵਿੱਚੋਂ ਮੇਰੇ ਗੋਲਡ ਮੈਡਲ ਆਏ ਆ ਅਤੇ ਮੈਂ ਭਾਰਤ ਵੱਲੋਂ ਪਾਰਟੀਸਪੇਟ ਕੀਤਾ ਅਤੇ ਮੈਨੂੰ ਬਹੁਤ ਵਧੀਆ ਲੱਗਾ ਆ। ਅਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਮੇਰੀ ਮਦਰ ਦਾ ਆ, ਕਿਉਂਕਿ ਇੱਕ ਮੇਰੀ 3 ਸਾਲ ਦੀ ਬੇਟੀ ਆ। ਉਹਨਾਂ ਦੇ ਵਿਆਹ ਤੋਂ ਬਾਅਦ, ਮੈਂ ਮੈਰਿਜ ਤੋਂ ਬਾਅਦ ਦੁਬਾਰਾ ਪ੍ਰੈਕਟਿਸ ਸ਼ੁਰੂ ਕੀਤੀ ਆ। ਪਹਿਲਾਂ ਮੈਂ ਗੇਮ ਛੱਡ ਦਿੱਤੀ ਅਤੇ ਮੇਰੇ ਹਸਬੈਂਡ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਇਸ ਲਈ ਜੋ ਵੀ ਕੁਛ ਹੈ ਮੇਰੇ ਘਰਦਿਆਂ ਕਰਕੇ ਹੀ ਆ। ਮੈਂ ਮਤਲਬ ਉਹਨਾਂ ਦਾ ਬਹੁਤ thank you ਕਰਦੀ ਹਾਂ ਜੋ ਮੈਂ ਅੱਜ ਇੱਥੇ ਤੱਕ ਪਹੁੰਚੀ ਹਾਂ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਕਦੇ ਇੰਡੀਆ ਨੂੰ ਰਿਪਰੈਜ਼ੈਂਟ ਕਰੂੰਗੀ ਅਤੇ ਗੋਲਡ ਮੈਡਲ ਲੈ ਕੇ ਆਊਂਗੀ। ਇਹ ਮੇਰਾ ਇੱਕ ਸੁਪਨਾ ਸੀ ਜੋ ਮੇਰਾ ਘਰਦਿਆਂ ਨੇ ਮਤਲਬ ਮੈਰਿਜ ਤੋਂ ਬਾਅਦ ਮੇਰਾ ਪੂਰਾ ਹੋਇਆ ਅਤੇ ਮੈਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਆ। ਇੱਕ ਹਰ ਪਲੇਅਰ ਦੀ ਇਹੀ ਤਮੰਨਾ ਹੁੰਦੀ ਆ ਕਿ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰੇ ਅਤੇ ਆਪਣੇ ਦੇਸ਼ ਲਈ ਇੱਕ ਮੈਡਲ ਲੈ ਕੇ ਆਵੇ। ਉਹ ਮੈਡਲ ਲਿਆ ਕੇ ਮੈਨੂੰ ਮਤਲਬ ਅੱਜ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਆ ਅਤੇ ਮੈਂ ਆਪਣੇ ਦੇਸ਼ ਦਾ ਅਤੇ ਆਪਣੇ ਪੰਜਾਬ ਦਾ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ ਕਰਦੀ ਹਾਂ।
ਸਭ ਤੋਂ ਪਹਿਲੇ ਤੇ ਮੈਂ ਇੱਥੇ ਆਇਆਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ, ਕਿਉਂਕਿ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਤੇ ਜੋ ਕਿ ਅੱਜ ਮੇਰੀ ਇਹ ਮਤਲਬ ਕਿ ਬੇਟੀ ਆ, ਮੇਰੀ ਨੂੰਹ ਨਹੀਂ ਆ, ਜੋ ਕਿ ਕੰਪੀਟੀਸ਼ਨ, ਵਰਲਡ ਕੰਪੀਟੀਸ਼ਨ ਖੇਡ ਗਏ, ਮੈਨੂੰ ਬਹੁਤ ਖੁਸ਼ੀ ਆ। ਮੈਂ ਕਹਿੰਦੀ ਕਿ ਸਾਰੀਆਂ ਹੀ ਬੇਟੀਆਂ ਅੱਗੇ ਇੱਦਾਂ ਨਿਕਲਣ ਤੇ ਕੁਛ ਕਰਕੇ ਦਿਖਾਉਣ ਕਿ ਪੁੱਤਾਂ ਨਾਲੋਂ ਬੇਟੀਆਂ ਘੱਟ ਨਹੀਂ ਹੁੰਦੀਆਂ। ਬਾਕੀ ਕਿ ਜਦੋਂ ਦੀ ਮੈਰਿਜ ਹੋਈ ਹੈ, ਮੈਂ ਕਦੇ ਵੀ ਇਹਨੂੰ ਇਹ ਨਹੀਂ ਕਿਹਾ ਕਿ ਤੂੰ ਗੇਮ ਨਹੀਂ ਕਰਨੀ। ਅਸੀਂ ਪੂਰਾ ਸਪੋਰਟ ਕੀਤਾ ਕਿ ਤੁਸੀਂ ਗੇਮ ਕਰਨੀ ਆ, ਤੁਸੀਂ ਕਰੋ, ਬੇਟੀ ਦੀ ਕੋਈ ਫਿਕਰ ਨਹੀਂ ਕਰਨੀ। 3 ਮੰਥ ਦੀ ਬੇਟੀ ਸੀ ਜਦੋਂ ਦੀ ਮੈਂ ਮਤਲਬ ਕਿ ਸੰਭਾਲੀ ਹੋਈ, ਸਕੂਲ ਵੀ ਜਾਂਦੀ ਹੁਣ। ਮੈਂ ਕਿਹਾ ਤੁਸੀਂ ਇਹਦੀ ਕੋਈ ਟੈਨਸ਼ਨ ਨਹੀਂ ਲੈਣੀ। ਤੇ ਮੈਂ ਆਪਣੇ ਨਾਲੋਂ ਵੀ ਵੱਧ ਕੇ ਇਹਨੂੰ ਮਤਲਬ ਕਿ ਆਪਣੇ ਪੁੱਤ ਨਾਲ ਵੀ ਵੱਧ ਕੇ ਇਸ ਆਪਣੀ ਨੂੰਹ ਨੂੰ ਰੱਖਿਆ ਵੀ ਕਿਸੇ ਗੱਲ ਦੀ ਤੂੰ ਟੈਨਸ਼ਨ ਨਹੀਂ ਲੈਣੀ। ਤੇ ਮੈਨੂੰ ਹਾਂਜੀ, ਮੈਂ ਵੀ ਸਪੋਰਟਸਮੈਨ ਸੀ ਪਹਿਲੇ ਰਹੀ ਮੈਂ ਵੀ।
ਤੁਸੀਂ ਖੁਦ ਵੀ ਸਪੋਰਟਸਮੈਨ ਰਹੇ? ਸਪੋਰਟਸ ਕਾਹਦੇ 'ਚ ਤੁਸੀਂ ਸਪੋਰਟਸ ਕਰਦੇ?
ਮੈਂ ਵੀ ਐਥਲੀਟ ਸੀਗੀ, ਮੈਂ ਵੀ ਗੇਮ ਕਰਦੀ ਰਹੀ। ਤੇ ਬਾਕੀ ਦੇਖੋ, ਮੇਰੇ ਬੇਟੇ ਸੀਗੇ ਦੋ, ਪਰਵਰਿਸ਼ ਇਹਨਾਂ ਦੀ ਕੀਤੀ, ਛੋਟੇ ਛੋਟੇ ਰਹਿ ਗਏ ਸੀ, ਪਾਪਾ ਦੀ ਡੈਥ ਹੋ ਗਈ। ਮੈਂ ਬੜਾ ਆਪਣੀ ਲਾਈਫ 'ਚ ਸਟਰਗਲ ਕੀਤਾ। ਮੈਂ ਕਹਿੰਦੀ ਕਿ ਜਿੰਨਾ ਸਟਰਗਲ ਮੈਂ ਕੀਤਾ ਨਾ, ਕੋਈ ਕਰ ਨਹੀਂ ਸਕਦਾ ਮੇਰੀ ਜਗ੍ਹਾ 'ਤੇ। ਅਗਰ ਮੇਰੀ ਜਗ੍ਹਾ 'ਤੇ ਕੋਈ ਹੋਰ ਹੁੰਦਾ ਤਾਂ ਅੱਜ ਨੂੰ ਕਦੋਂ ਦਾ ਛੱਡ ਕੇ ਚਲ ਜਾਂਦਾ, ਕਿ ਮੈਂ ਛੋਟੇ ਛੋਟੇ ਬੱਚਿਆਂ ਨੂੰ ਕਿ ਬਹੁਤ ਮਿਹਨਤ ਕੀਤੀ, ਆਪਣੇ ਬੱਚੇ ਪਰਵਰਿਸ਼ ਕੀਤੇ ਆ, ਪੜ੍ਹਾਏ ਲਿਖਾਏ, ਡਿਗਰੀਆਂ ਕਰਵਾਈਆਂ, ਨੌਕਰੀਆਂ 'ਤੇ ਲਵਾਏ ਆ, ਅਤੇ ਅੱਜ ਮੈਨੂੰ ਇਹ ਸਮਾਂ ਖੁਸ਼ੀ ਦਾ ਦੇਖਣ ਨੂੰ ਮਿਲਿਆ।
ਅੱਗੇ ਕੀ ਉਮੀਦ ਰੱਖਦੇ ਹੋ ਜੀ?
ਅੱਗੇ ਮੈਂ ਉਮੀਦ ਰੱਖਦੀ ਕਿ ਇਸ ਤੋਂ ਵੱਧ ਕੇ ਹੋਰ ਮਤਲਬ ਮਿਹਨਤ ਕਰੇ ਮੇਰੀ ਬੇਟੀ, ਹੋਰ ਵਧੀਆ ਤੋਂ ਵਧੀਆ ਮੈਡਲ ਲੈ ਕੇ ਆਵੇ।
ਮੇਰਾ ਨਾਮ ਰਜੇਸ਼ ਕੁਮਾਰ ਹੈ। ਮੈਂ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਵਿੱਚ ਰੈਸਲਿੰਗ ਕੋਚ ਐਜ਼ ਏ ਕੰਮ ਕਰ ਰਿਹਾ ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜੋ ਵਾਈਫ ਨੇ, ਉਹ ਵਰਲਡ ਪੁਲਿਸ ਜਿਹੜੀ ਗੇਮ ਹੋਈਆਂ ਨੇ ਬਰਮਿੰਘਮ ਦੇ ਵਿੱਚ, USA ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ 7 ਇਵੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਉਹਨਾਂ ਦਾ 7 ਮੈਡਲ ਆਏ ਨੇ ਤੇ ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ, ਪੰਜਾਬ ਪੁਲਿਸ ਦਾ ਹੀ ਨਹੀਂ, ਪੂਰੇ ਆਪਣੇ ਇੰਡੀਆ ਦਾ ਵੀ ਨਾਂ, ਨੇਸ਼ਨ ਦਾ ਨਾਮ ਰੋਸ਼ਨ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਹੈ ਜੀ।
ਕਿੰਨਾ ਕੁ ਸੰਘਰਸ਼ ਰਿਹਾ ਜੀ ਉਹਨਾਂ ਦਾ?
ਦੇਖੋ ਜੀ, ਇਹਦੇ ਵਿੱਚ ਇਕੱਲਾ ਪਰਿਵਾਰ ਦਾ ਤੇ ਚਲੋ ਹੈ ਹੀ ਹੈ ਸੰਘਰਸ਼, ਨਾਲ ਕੋਚ ਦਾ, ਨਾਲ ਡਿਪਾਰਟਮੈਂਟ ਦੀ ਬੜੀ ਸਪੋਰਟ ਰਹੀ ਆ, ਕਿਉਂਕਿ ਇਸ ਟਾਈਮ ਵਾਈਫ ਹੈੱਡ ਕਾਂਸਟੇਬਲ ਹੈਗੇ ਨੇ। ਅੱਗੇ ਹੁਣ ਚਲੋ ਪ੍ਰਮੋਸ਼ਨ ਹੋਏਗੀ, ਹੁਣ ASI ਬਣਨਗੇ। ਇਹਦੇ ਨਾਲ ਮੇਰੇ ਮਦਰ ਦਾ ਔਰ ਮੇਰੇ ਬ੍ਰਦਰ ਨੇ ਛੋਟੇ, ਇਹ ਸਾਰਾ ਖਾਣ ਪੀਣ ਦਾ, ਸਪਲੀਮੈਂਟ ਦਾ ਸਾਰਾ ਇਹੋ ਹੀ ਦੇਖਦੇ ਨੇ ਤੇ ਇਹਨਾਂ ਦਾ ਬਹੁਤ ਸਹਿਯੋਗ ਹੈ। ਔਰ ਜ਼ਿਆਦਾਤਰ ਜਿਹੜੇ ਇਹਨਾਂ ਦੇ ਕੋਚ ਹੈਗੇ ਨੇ ਪੰਜਾਬ ਪੁਲਿਸ ਦੇ ਔਰ ਉਹਨਾਂ ਦੇ ਜਿਹੜੇ ਆਫੀਸਰਸ ਹੈਗੇ ਨੇ, ਸਾਰਾ ਉਹਨਾਂ ਦਾ ਬਹੁਤ ਸਹਿਯੋਗ ਹੈਗਾ, ਕਿਉਂਕਿ ਇਹਨਾਂ ਨੂੰ ਸਿਰਫ ਐਜ਼ ਏ ਗੇਮ ਕਰਨ ਵਾਸਤੇ ਫ੍ਰੀ ਕੀਤਾ ਹੋਇਆ ਤੇ ਵੀ ਤੁਸੀਂ ਗੇਮ ਕਰਨੀ ਹੈ, ਹੋਰ ਕੁਛ ਨਹੀਂ। ਔਰ ਉਹਨਾਂ ਨੇ ਉਹ ਕਰਕੇ ਵੀ ਦਿਖਾਇਆ। ਚਲੋ ਅੱਗੇ ਇਹ ਹੋਪ ਹੈਗੀ ਆ ਇਨ ਫਰਦਰ ਇਨ ਫਿਊਚਰ ਦੇ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਮਿਹਨਤ ਕਰਨਗੇ ਔਰ ਹੁਣ ਵਰਲਡ ਲੈਵਲ 'ਤੇ ਖੇਡ ਕੇ ਆਏ ਨੇ, ਅੱਗੇ ਹੋਰ ਇੰਟਰਨੈਸ਼ਨਲ ਲੈਵਲ 'ਤੇ ਮੋਰ ਜਿੰਨੇ ਹੋ ਸਕਣ ਵੱਧ ਤੋਂ ਵੱਧ ਮੈਡਲ ਅਚੀਵ ਕਰਨ ਇੰਡੀਆ ਦੇ ਲਈ, ਨੇਸ਼ਨ ਦੇ ਲਈ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਰੰਗ ਬਿਰੰਗੀਆਂ ਦਸਤਾਰਾਂ ਸਜਾਉਣ ਲਈ ਪ੍ਰੇਰਿਤ ਕਰਨ ਲਈ ਬਟਾਲਾ ਵਿੱਚ ਸ਼ਾਨੇ ਦਸਤਾਰ ਦੀ ਟੀਮ ਵੱਲੋਂ 24 ਅਗਸਤ 2025 ਨੂੰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਹਾਲ ਵਿਖੇ 14ਵਾਂ ਦਸਤਾਰ ਮੁਕਾਬਲਾ ਕੱਪ ਕਰਵਾਇਆ ਜਾ ਰਿਹਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ, ਜੋ ਕਿ 30 ਅਗਸਤ ਨੂੰ ਮਨਾਇਆ ਜਾ ਰਿਹਾ, ਉਸ ਤੋਂ ਪਹਿਲਾਂ ਵੀ ਇਹ ਮੁਕਾਬਲਾ ਹੋਵੇਗਾ, ਜਿਸ ਵਿੱਚ ਜੇਤੂਆਂ ਲਈ 71,000 ਦੇ ਨਗਦ ਇਨਾਮ ਸਮੇਤ ਇਲੈਕਟ੍ਰੋਨਿਕ ਗੈਜਟਸ ਵੀ ਇਨਾਮ ਵਜੋਂ ਦਿੱਤੇ ਜਾਣਗੇ।
ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਵਾਦ ਸਾਰੇ ਮੀਡੀਆ ਦੇ ਪੱਤਰਕਾਰ ਸਾਥੀਆਂ ਦਾ, ਜਿਹੜੇ ਇੱਕ ਸ਼ਾਰਟ ਨੋਟਿਸ ਤੇ ਤੁਸੀਂ ਇੱਥੇ ਸਾਰੇ ਪਹੁੰਚੇ ਹੋ। ਅੱਜ ਦਾ ਜਿਹੜਾ ਮੀਟਿੰਗ ਦਾ ਮੁੱਖ ਮਕਸਦ ਆ ਜੀ, ਸਾਡਾ ਟੀਮ ਸ਼ਾਨੇ ਦਸਤਾਰ ਪੰਜਾਬ ਵੱਲੋਂ ਜਿਹੜੀ ਰਜਿਸਟਰਡ ਹੈ, ਉਸ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ 14ਵਾਂ ਸ਼ਾਨੇ ਦਸਤਾਰ ਕੱਪ ਜਿਹੜਾ ਆ, ਉਹ ਬਟਾਲੇ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਉਸ ਦੇ ਸਬੰਧ ਦੇ ਵਿੱਚ ਸਾਡੇ ਸੀਨੀਅਰ ਤੇ ਜੂਨੀਅਰ ਮੈਂਬਰਾਂ ਦੀ ਜਿਹੜੀ ਅੱਜ ਮੀਟਿੰਗ ਹੋਈ ਸੀ, ਉਸ ਸੰਬੰਧੀ ਅੱਜ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਹ ਮਾਤਾ ਸੁਲੱਖਣੀ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ 14ਵਾਂ ਸ਼ਾਨੇ ਦਸਤਾਰ ਕੱਪ ਆ, ਜਿਸ ਵਿੱਚ ਪਿਛਲੇ ਸਾਲ 51,000 ਦੇ ਨਗਦੀ ਇਨਾਮ ਜਿਹੜੇ ਸੀ ਜੇਤੂ ਬੱਚਿਆਂ ਨੂੰ ਉਹ ਦਿੱਤੇ ਗਏ ਸਨ, ਜਿਸ ਨੂੰ ਐਰਕੀ ਵਧਾ ਕੇ 71,000 ਰੁਪਈਆ ਕਰ ਦਿੱਤਾ ਗਿਆ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਬੱਚੇ ਨੇ, ਉਹ ਸਿੱਖੀ ਸਰੂਪ ਤੋਂ ਜਿਹੜੇ ਦੂਰ ਜਾ ਚੁੱਕੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਜਰੀਏ, ਕਿਸੇ ਨਾ ਕਿਸੇ ਤਰੀਕੇ ਇਹ ਛੋਟੇ-ਮੋਟੇ ਇਵੈਂਟ ਕਰਕੇ, ਵੱਡੇ ਪ੍ਰੋਗਰਾਮ ਦੇ ਕਰਕੇ ਉਹਨਾਂ ਨੂੰ ਇਹਨਾਂ ਦੇ ਨਾਲ ਜੋੜਿਆ ਜਾਵੇ।
ਉਸ ਦੇ ਕਰਕੇ ਇਹਦੇ ਵਿੱਚ ਦਸਤਾਰ ਤੇ ਦਮਾਲੇ ਦੇ ਜਿਹੜੇ ਮੁਕਾਬਲੇ ਆ, ਉਹ ਕਰਵਾਏ ਜਾ ਰਹੇ ਨੇ। ਪੂਰੇ ਪੰਜਾਬ ਭਰ ਦੇ ਵਿੱਚੋਂ ਬੱਚੇ ਜਿਹੜੇ ਨੇ ਸ਼ਮੂਲੀਅਤ ਕਰਦੇ ਨੇ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਨੂੰ ਗੁਰਮੁਖੀ ਦੇ ਨਾਲ, ਗੁਰਬਾਣੀ ਦੇ ਨਾਲ ਤੇ ਸਿੱਖੀ ਸਰੂਪ ਦੇ ਨਾਲ ਜਿਹੜਾ ਵਾ ਉਹ ਜੋੜਨ ਦੀ ਕੋਸ਼ਿਸ਼ ਇਸ ਪ੍ਰੋਗਰਾਮ ਰਾਹੀਂ ਜਿਹੜੇ ਆਪਾਂ ਕਰਦੇ ਹਾਂ ਜੀ।
ਕਿੰਨੇ ਦਿਨ ਦਾ ਰਹੇਗਾ ਜੀ ਇਹ ਸਾਰਾ?
ਇਹ ਜੀ ਇੱਕ ਦਿਨ ਦਾ ਪ੍ਰੋਗਰਾਮ ਹੈ ਜੀ। ਇਹਦੀ ਜਿਹੜੀ ਡੇਟ ਹੈ ਜੀ, ਉਹ 24 ਅਗਸਤ 2025 ਨੂੰ ਜੱਸਾ ਸਿੰਘ ਰਾਮਗੜੀਆ ਹਾਲ ਵਿਖੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਦੀ ਰਜਿਸਟ੍ਰੇਸ਼ਨ ਜਿਹੜੀ ਆ ਤਕਰੀਬਨ 15 ਦਿਨ ਪਹਿਲਾਂ ਸ਼ੁਰੂ ਹੋ ਜਾਣੀ ਹੈ ਜੀ। ਉਹਨਾਂ ਵਿੱਚੋਂ ਜਿਹੜੀਆਂ ਰਜਿਸਟ੍ਰੇਸ਼ਨਾਂ ਹੋਣਗੀਆਂ, ਜਿਹੜੇ ਰਜਿਸਟ੍ਰੇਸ਼ਨਾਂ ਕਰਵਾ ਲੈਣਗੇ, ਉਹਨਾਂ ਬੱਚਿਆਂ ਦੀ ਜਿਹੜੀ ਆ ਉਸ ਦਿਨ ਮੁਕਾਬਲੇ ਦੇ ਵਿੱਚ ਐਂਟਰੀ ਹੋਏਗੀ। ਬਕਾਇਦਾ ਉਹਨਾਂ ਦਾ ਪ੍ਰੂਫ ਵੇਖੇ ਜਾਣਗੇ, ਏਜ ਗਰੁੱਪ ਨੇ, ਏਜ ਗਰੁੱਪ ਦੇ ਅਕੋਰਡਿੰਗਲੀ ਉਹਨਾਂ ਨੂੰ ਸਿਲੈਕਟ ਕੀਤਾ ਜਾਏਗਾ। ਉਸ ਏਜ ਗਰੁੱਪ ਦੇ ਵਿੱਚ ਰਹਿੰਦਿਆਂ ਆ ਉਹਨਾਂ ਨੇ ਦਸਤਾਰ ਮੁਕਾਬਲੇ ਤੇ ਦਮਾਲੇ ਦੇ ਮੁਕਾਬਲੇ ਲੜਨੇ ਨੇ।
ਕਿੰਨੇ ਗਰੁੱਪ ਹੈਗੇ?
ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਥਾਣਾ ਧਾਰੀਵਾਲ ਦੀ ਪੁਲਿਸ ਨੇ ਇੱਕ ਨੌਜਵਾਨ ਨੂੰ 8 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਡੀਐਸਪੀ ਕੁਲਵੰਤ ਮਾਨ ਨੇ ਦਿੱਤੀ ਅਹਿਮ ਜਾਣਕਾਰੀ। ਉਹਨਾਂ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹ ਥਾਣਾ ਧਾਰੀਵਾਲ ਚ ਇੱਕ ਥਾਮਸ ਮਸੀਹ ਹੈ, ਲੱਖਣ ਖੁਰਦ ਦਾ ਰਹਿਣ ਵਾਲਾ ਵਾ, ਥਾਣੇ ਕਲਾਨੌਰ ਦਾ। ਉਹਨੂੰ ਕੱਲ ਫੜਿਆ ਸੀ ਨਾਕੇ ਦੌਰਾਨ। ਉਹਦੇ ਕੋਲ 8 ਗ੍ਰਾਮ ਹੀਰੋਇਨ ਰਿਕਵਰ ਹੋਈ ਹੈ ਤੇ ਉਹ FIR ਦਰਜ ਕੀਤੀ ਹੈ। ਥਾਣੇ ਧਾਰੀਵਾਲ 'ਚ ਹੀ 60 ਦੇ ਕਰੀਬ ਮੁਕੱਦਮੇ ਦਰਜ ਕੀਤੇ ਆ ਤੇ ਇਸ ਤੋਂ ਇਲਾਵਾ ਸਬ ਡਿਵੀਜ਼ਨ 'ਚ ਜਿਹੜੇ ਆ ਉਹੀ ਕੋਈ 100 ਤੋਂ ਉੱਤੇ ਜਿਹੜੇ ਮੁਕੱਦਮੇ ਆ ਉਹ ਦਰਜ ਕੀਤੇ। ਸਰ ਦੇਖਣ ਬਿਲਕੁਲ ਆਪਾਂ ਜਿਹੜਾ ਜਦੋਂ ਨਾਕਾ ਲਾਉਂਦੇ ਆ ਜਾਂ ਨਾਕਾ ਜਿਹੜਾ ਸਾਡਾ ਲੱਗਦਾ ਹੈ, ਤੇ ਉਹ ਕੋਈ ਵੀ ਹੈ ਜਿਹੜਾ ਕੋਈ ਪੇਪਰ ਵਗੈਰਾ ਜਾਂ ਕੁਛ ਵੀ ਚੈਕਿੰਗ ਹੁੰਦੀ ਹੈ ਪ੍ਰੋਪਰ। ਇਸ ਵੇਲੇ ਸਾਡੀ ਟੌਪ ਪ੍ਰਾਇਓਰਟੀ ਸਾਡੀ ਇਹੀ ਹੈ ਤੇ ਸਰਕਾਰ ਦੀ ਵੀ ਇਹੀ ਹੈ ਤੇ ਜਿਹੜਾ ਨਸ਼ਿਆਂ ਦਾ ਇਹਦਾ ਖਾਤਮਾ ਕਰਨਾ ਤੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਨਸ਼ਿਆਂ ਵੱਲ ਨਾ ਜਾਣ, ਆਪਣਾ ਖੇਡਾਂ ਵਗੈਰਾ 'ਚ ਰੁਚੀ ਰੱਖਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਅਧੀਨ ਆਉਂਦੇ ਖੇਤਰ ਕਮਲ ਵਿਹਾਰ ਵਿੱਚ ਦੇਰ ਰਾਤ ਰੇਲਵੇ ਲਾਈਨ ਦੇ ਕੋਲ ਬੈਠੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਗੋਲੀ ਚਲਾਉਣ ਦੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਬਹਰਹਾਲ ਪੁਲਿਸ ਦੋਸ਼ੀਆਂ ਦੀ ਭਾਲ ਕਰ ਰਹੀ ਹੈ। ਕਾਦੀਆਂ ਦੇ ਲੋਕ ਜੀ ਰਹੇ ਨੇ ਨਰਕ ਭਰੀ ਜ਼ਿੰਦਗੀ। ਜਦੋਂ ਉੱਥੇ ਪੱਤਰਕਾਰਾਂ ਨੇ ਵਿਜ਼ਿਟ ਕੀਤੀ ਤਾਂ ਦੇਖਿਆ ਕਿ ਇੱਕ ਗਲੀ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਖੜਾ ਸੀ ਕਿ ਉਹ ਗਲੀ ਘੱਟ ਤੇ ਛੱਪੜ ਜ਼ਿਆਦਾ ਦਿਖਾਈ ਦੇ ਰਿਹਾ ਸੀ ਤੇ ਬਹੁਤ ਹੀ ਜ਼ਿਆਦਾ ਗੰਦਗੀ ਲੋਕਾਂ ਦੇ ਘਰਾਂ ਦੇ ਬੂਹੇ ਅੱਗੇ ਲੱਗ ਰਹੀ ਸੀ। ਇੰਨੇ ਜ਼ਿਆਦਾ ਮੰਦੇ ਹਾਲ ਸਨ ਕਿ ਲੋਕਾਂ ਦਾ ਲੰਘਣਾ ਵੀ ਮੁਸ਼ਕਿਲ ਹੋਇਆ ਸੀ ਤੇ ਗੰਦੇ ਪਾਣੀ ਦੇ ਵਿੱਚੋਂ ਦੀ ਹੀ ਲੋਕੀ ਗਲੀ ਦੇ ਦੂਸਰੇ ਹਿੱਸੇ ਵੱਲ ਨੂੰ ਜਾ ਰਹੇ ਸਨ। ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਇਹ ਗਲੀ ਤਕਰੀਬਨ 16 ਸਾਲ ਤੋਂ ਇਸੇ ਤਰ੍ਹਾਂ ਹੀ ਨਰਕ ਭਰੇ ਨਾਲ ਹੋਈ ਹੈ।
ਭਾਈ, ਤੁਹਾਡੇ ਘਰਾਂ ਦੇ ਅਗਾੜੀ ਜਿਹੜਾ ਆ ਬਹੁਤ ਜ਼ਿਆਦਾ ਪਾਣੀ ਖਲੋਤਾ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਬੜੀਆਂ ਸਰਕਾਰਾਂ ਆਈਆਂ, ਪਰ ਇਹ ਕਿਸੇ ਨੇ ਵੀ ਸਾਡੇ ਪਿੰਡ ਦਾ ਨਿਕਾਸ ਨਹੀਂ ਕੀਤਾ ਹੈਗਾ ਵੀ।
ਸਾਡਾ ਪਾਣੀ ਜਿਹੜੇ ਘਰਾਂ ਦਾ ਹੈ, ਇੱਥੇ ਹੀ ਰਹਿੰਦਾ ਹੈ ਕਿ ਮਤਲਬ ਕੋਈ ਇੱਥੇ ਨਿਕਾਸ ਨਹੀਂ ਹੈ, ਕੋਈ ਛੱਪਰ ਨਹੀਂ ਹੈ। ਹਾਂ, ਜਿਹੜੀ ਵੀ ਸਰਕਾਰ ਆਂਦੀ ਹੈ, ਕੋਈ ਐਮਐਲਏ ਆਂਦਾ ਹੈ, ਸਾਰੇ ਇਹੀ ਕਹਿੰਦੇ ਆ ਕਿ ਅਸੀਂ ਨਿਕਾਸ ਕਰਾਂਗੇ। ਫਿਰ ਮੁੜ ਤੋਂ ਵੋਟਾਂ ਲੈ ਕੇ ਮੁੜ ਤੋਂ ਇਸ ਪਿੰਡ ਦੀ ਤੇ ਪਰਤਦੇ ਨਹੀਂ, ਦੇਖਦੇ ਨਹੀਂ ਹੈ। ਜੇ ਅਸੀਂ ਕਿਸੇ ਵੀ ਵੱਲ ਜਾਈਏ ਜਾਂ ਸਰਪੰਚ ਵੱਲ ਜਾਈਏ, ਉਹ ਕਹਿ ਦਿੰਦੇ ਆ ਸਾਨੂੰ ਕਿ ਅਸੀਂ ਨਿਕਾਸ ਕਰਾਂਗੇ, ਅਸੀਂ ਗੱਲ ਕਰਾਂਗੇ, ਸਾਡੀ ਬਾਜਵਾ ਸਾਹਿਬ ਨਾਲ ਗੱਲ ਹੋਈ ਆ, ਸਾਡੀ ਸੇਖਵਾਂ ਸਾਹਿਬ ਨਾਲ ਗੱਲ ਹੋਈ ਆ, ਪਰ ਉਹ ਸਾਨੂੰ ਕੋਈ ਵੀ ਜਵਾਬ ਨਹੀਂ ਦਿੰਦੇ। ਅਸੀਂ ਬੜੇ ਦਿਨਾਂ ਤੱਕ ਅਸੀਂ ਜਾਂਦੇ ਰਹੇ, ਉਹਨਾਂ ਦੇ ਕੋਲ ਵੀ ਜਾਂਦੇ ਰਹੇ ਆ, ਸੇਖਵਾਂ ਸਾਹਿਬ ਦੇ ਘਰ ਵੀ ਜਾਂਦੇ ਰਹੇ ਆ ਕਿ ਸਾਡਾ ਸਰ ਕੋਈ ਹੱਲ ਕਰੋ। ਉਹ ਕਹਿ ਦਿੰਦੇ ਰਹੇ ਸਾਨੂੰ ਕਿ ਕੋਈ ਗੱਲ ਨਹੀਂ, ਤੁਹਾਡੇ ਪਿੰਡ ਦਾ ਅਸੀਂ ਹੱਲ ਕਰਾਂਗੇ, ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਇਸ ਗੱਲ ਦਾ।
ਕਿੰਨਾ ਕੁ ਚਿਰ ਹੋ ਗਿਆ ਪਾਣੀ ਖੜਦੇ ਨੂੰ?
ਇੱਥੇ ਸਰ 16 ਸਾਲ ਹੋ ਚੱਲੇ ਆ ਪਾਣੀ।
16 ਸਾਲ ਤੋਂ ਲਗਾਤਾਰ ਇੱਦਾਂ ਹੀ ਪਾਣੀ ਤੇ ਇੱਥੋਂ ਛੱਪੜ ਕਿੰਨੀ ਦੂਰੀ ਤੇ ਆ?
ਹਾਂਜੀ, ਲਗਾਤਾਰ ਇਸ ਤਰ੍ਹਾਂ ਹੈ।
ਤੇ
ਪਿੰਡ ਦੇ ਵਿੱਚ ਉਹ ਇੱਥੇ ਕੋਈ ਛੱਪਰ ਨਹੀਂ ਹੈ, ਥੋੜਾ ਜਿਹਾ ਛੱਪੜ ਸੀ, ਉਹ ਵੀ ਪੂਰ ਚੁੱਕਿਆ ਹੈ, ਕੋਈ ਛੱਪਰ ਨਹੀਂ ਹੈ।
ਕੋਈ ਛੱਪੜ ਨਹੀਂਗਾ?
ਨਹੀਂ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੀ ਸਰਕਾਰਾਂ ਨੂੰ?
ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਨੇ ਆ ਕਿ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਅਸੀਂ ਬੜਾ ਨਿਕਾਸ ਕੀਤਾ ਹੈ, ਕੀ ਨਿਕਾਸ ਕੀਤਾ ਹੈ? ਕੋਈ ਨਿਕਾਸ ਨਹੀਂ ਹੋਇਆ ਪਿੰਡ ਦਾ। ਪਿੰਡ ਦਾ ਇੰਨਾ ਬੁਰਾ ਹਾਲ ਹੈ ਕਿ ਇੱਥੋਂ ਦੇ ਅਸੀਂ ਲੰਘ ਨਹੀਂ ਸਕਦੇ। ਜੇ ਕੋਈ ਸਾਡੇ ਘਰ ਕੋਈ ਗੈਸਟ ਵੀ ਆਂਦਾ ਹੈ ਤੇ ਉਹ ਵੀ ਇਹੀ ਚੀਜ਼ ਕਹਿੰਦਾ ਹੈ ਕਿ ਇਹ ਤੁਹਾਡਾ ਪਿੰਡ ਕਿਸ ਤਰ੍ਹਾਂ ਦਾ ਹੈ, ਇੱਥੇ ਕੋਈ ਸਰਕਾਰ ਨਹੀਂ, ਇੱਥੇ ਕੋਈ ਮੈਂਬਰ ਨਹੀਂ, ਇੱਥੇ ਕੋਈ ਪੰਚਾਇਤ ਨਹੀਂ ਹੈ। ਸਾਡੀ ਪੰਚਾਇਤ ਵੀ ਨਹੀਂ ਗੱਲ ਸੁਣਦੀ। ਅਸੀਂ ਇਸੇ ਚੀਜ਼ ਦੀ ਮੰਗ ਕਰਦੇ ਹਾਂ ਕਿ ਸਾਡੀ ਪਿੰਡ ਦਾ ਨਿਕਾਸ ਹੋਏ, ਸਾਨੂੰ ਛੱਪੜ ਮਿਲੇ ਜਿੱਥੇ ਅਸੀਂ ਆਪਣੇ ਘਰਾਂ ਦਾ ਪਾਣੀ ਸੁੱਟ ਸਕੀਏ। ਸਾਡੇ ਘਰ ਵਿੱਚ ਜਦੋਂ ਬਾਰਿਸ਼ ਪੈਂਦੀ ਹੈ, ਸਾਰਾ ਪਾਣੀ ਸਾਡੇ ਘਰਾਂ ਨੂੰ ਆਉਂਦਾ ਹੈ। ਜਦੋਂ ਬੱਚੇ ਸਕੂਲ ਜਾਂਦੇ ਨੇ, ਇਨਫੈਕਸ਼ਨ ਹੁੰਦੀ ਹੈ, ਬੱਚੇ ਕਈ ਛੋਟੇ ਬੱਚੇ ਵਿੱਚ ਪਾਣੀ 'ਚ ਡਿੱਗ ਵੀ ਪੈਂਦੇ ਆ, ਬਜ਼ੁਰਗ ਵੀ ਡਿੱਗ ਪੈਂਦੇ ਆ। ਇੱਥੋਂ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਅਸੀਂ ਇੱਥੇ ਪਤਾ ਨਹੀਂ ਕਿਸ ਤਰ੍ਹਾਂ ਰਹਿ ਰਹੇ, ਅਸੀਂ ਪੂਰੀ ਗੰਦਗੀ ਵਿੱਚ ਰਹਿ ਰਹੇ ਹਾਂ ਜੀ। ਬਹੁਤ ਜ਼ਿਆਦਾ ਬੱਚਿਆਂ ਨੂੰ ਇਨਫੈਕਸ਼ਨ ਹੋਈ ਹੈ, ਖੁਦ ਮੈਨੂੰ ਵੀ ਇਸ ਚੀਜ਼ ਤੋਂ ਇਨਫੈਕਸ਼ਨ ਹੋ ਗਈ ਹੈ ਕਿ ਅਸੀਂ ਇਸ ਗੰਦੇ ਪਾਣੀ 'ਚ ਰਹਿ ਰਹੇ ਹਾਂ। ਗਟਰਾਂ ਦਾ ਪਾਣੀ ਆਉਂਦਾ ਹੈ, ਸਾਰਾ ਘਰ ਦਾ ਪਾਣੀ ਆਉਂਦਾ ਹੈ, ਕੋਈ ਨਿਕਾਸ ਨਹੀਂ ਹੈ ਇੱਥੇ। ਕਿਸੇ ਵੀ ਪੰਚਾਇਤ ਨੇ ਕੋਈ ਵੀ ਨਿਕਾਸ ਨਹੀਂ ਹੈ ਕੀਤਾ ਇੱਥੇ।
ਦੇਖੋ ਵੀਰ ਜੀ, ਮੈਂ ਤੇ ਤੁਹਾਡੇ ਨਿਊਜ਼ ਚੈਨਲ ਰਾਹੀਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਸਰਕਾਰਾਂ ਨੂੰ, ਕਿਉਂਕਿ ਸਰਕਾਰਾਂ ਕਹਿੰਦੀ ਆਪਾਂ ਬੜਾ ਵਿਕਾਸ ਕਰਦੇ ਆ। ਆ ਤੁਸੀਂ ਦੇਖ ਹੀ ਰਹੇ ਹੋ, ਸਭ ਕੁਝ ਤੁਹਾਡੇ ਸਾਹਮਣੇ ਆ। ਸਾਡੇ ਪਿੰਡ ਵਾਸਤੇ ਤੇ ਸਰਕਾਰਾਂ ਮਰ ਗਈਆਂ ਵਾ। ਕੋਈ ਸਰਪੰਚ ਨਹੀਂ ਆ, ਕੋਈ ਐਮਐਲਏ ਨਹੀਂ ਆ, ਕੋਈ ਸੀਐਮ ਨਹੀਂ ਆ। ਇੱਥੇ ਸਦੀਆਂ ਹੋ ਗਿਆ ਆ, ਉਮਰ ਲੰਘ ਗਈ ਆ। ਉਦੋਂ ਆਪਾਂ ਬੱਚੇ ਸੀ, ਹੁਣ ਗਾੜੀ ਸਾਡੇ ਬੱਚੇ ਹੋ ਗਏ ਆ। ਇੱਦਾਂ ਦਾ ਇਦਾਂ ਹੀ ਆ। ਆਪਾਂ ਤੇ ਕਦੀ ਇੱਥੇ ਹੱਲ ਵੇਖਿਆ ਨਹੀਂ। ਜਿਹੜਾ ਇੱਥੇ ਆਉਂਦਾ ਵਾ, ਇੱਥੇ ਸਪੀਚ ਦੇ ਕੇ ਚੱਲ ਜਾਂਦਾ ਵਾ। ਆ ਪਿੱਛੇ ਜੇ ਸੇਖਵਾ ਸਾਹਿਬ ਆਏ ਸੀ, ਉਹ ਵੀ ਇੱਥੇ ਵੇਖ ਕੇ ਚੱਲ ਗਏ, ਮੁੜ ਕੇ ਵੜਦੇ ਨਹੀਂ ਇੱਥੇ। ਵੋਟਾਂ ਲੈਣ ਮਾਰੀ ਤੇ ਬੜੀ ਛੇਤੀ ਆਉਂਦੇ ਆ। ਐਰਕਾ ਕੋਈ ਵਰੇ ਇੱਥੋਂ, ਫਿਰ ਕੁੱਟ ਖਾ ਕੇ ਜਾਊਗਾ, ਪਾਥੀਆਂ ਖਾ ਕੇ ਜਾਣਗੇ। ਕੋਈ ਸੋਚ ਸਮਝ ਕੇ ਵਰੇ ਸਾਡੇ ਪਿੰਡ।
ਜੋ ਸਾਡੇ ਪਿੰਡ ਦਾ ਹੱਲ ਹੋਣਾ ਚਾਹੀਦਾ ਵਾ। ਇੱਥੇ ਬਹੁਤ ਗੰਦਗੀ ਹੋ ਗਈ, ਬਹੁਤ ਮਾੜਾ ਕੰਮ ਹੋ ਗਿਆ ਵਾ। ਆਹ ਕੋਈ ਕੰਮ ਥੋੜਾ ਵਾ? ਸਾਰੇ ਪਿੰਡਾਂ 'ਚ ਬੜੀ ਸ਼ਾਂਤੀ ਆ, ਸਾਰੇ ਪਿੰਡਾਂ 'ਚ ਸੜਕਾਂ ਬਣੀਆਂ ਨੇ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਤੇ ਤੁਸੀਂ ਮਿਹਰਬਾਨੀ ਕਰਕੇ ਤੇ ਵੇਖ ਲਓ ਪਿੰਡ ਦਾ ਆਣ ਕੇ, ਇੱਥੇ ਹਾਲ ਵੇਖੋ ਕੀ ਹਾਲ ਹੋਣ ਡਿਆ ਵਾ। ਜੇ ਕੋਈ ਬੱਚਾ ਡੁੱਬ ਗਿਆ ਤੇ ਤੁਹਾਡੇ ਜੁੰਮੇ ਲਾਉਣੇ ਜੋ, ਇਹ ਵੇਖ ਲਓ ਤੁਸੀਂ।
ਆਪਣੀ ਵੇਖ ਲਓ ਮਰਜ਼ੀ, ਜੇ ਬੱਚਾ ਕੋਈ ਮਰ ਗਿਆ ਜਾਂ ਡੁੱਬ ਗਿਆ ਇੱਥੇ ਤੇ ਤੁਹਾਡੇ ਤੇ ਅਟੈਕ ਆਉਣੇ ਜੋ। ਵੇਖ ਸਕਦੇ ਜੋ ਤੁਸੀਂ ਆਣ ਕੇ ਪਾਣੀ ਚੋਂ ਤੁਹਾਨੂੰ ਲੰਘਾ ਦਿੰਦੇ ਆ। ਸ਼ੱਕ ਵੇਖ ਲਓ।
ਬੀਬੀ, ਕਿੰਨਾ ਕੁ ਚਿਰ ਹੋ ਗਿਆ ਪਾਣੀ ਖੜਦੇ ਨੂੰ?
ਪਾਣੀ ਖੜਦੇ ਨੂੰ ਬੜਾ ਚਿਰ ਹੋ ਗਿਆ ਵਾ। ਸਾਡੀ ਜਿਉਂ ਹੋਸ਼ ਆਉਣੇ ਆਏ ਆਈ ਉਹਨਾਂ ਦਾ ਪਾਣੀ ਖੜਾ ਵਾ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਿਹਰਬਾਨੀ ਕਰਕੇ ਤੇ ਜੇ ਕਰ ਸਕਦੇ ਹੱਲ ਤੇ ਕਰ ਦਿਓ।
ਸਰ, ਮੈਂ ਨਾ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਅੱਗੇ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਸਰਕਾਰ ਦੇ ਅੱਗੇ ਕਿ ਸਾਡੇ ਪਿੰਡ ਦਾ ਨਿਕਾਸ ਹੱਲ ਕੀਤਾ ਜਾਏ ਕੋਈ ਨਾ ਕੋਈ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਇਸ ਕਰਕੇ ਸਰਕਾਰਾਂ ਦੇ ਅੱਗੇ ਬੇਨਤੀ ਆ। ਕੋਈ ਮੈਂਬਰ ਪੰਚਾਇਤ ਕੋਈ ਵੀ ਇੱਧਰ ਵੇਖਣ ਨਹੀਂ ਡਿਆ, ਕਿਉਂਕਿ ਸਾਰੇ ਆਪਣੇ ਕੰਮਾਂ ਕਾਰਾਂ 'ਚ ਬਿਜੀ ਨੇ। ਅਸੀਂ ਇਸ ਕਰਕੇ ਸਰਕਾਰ ਦੇ ਅੱਗੇ ਬੇਨਤੀ ਕਰਨੇ ਆ ਕਿ ਸਾਡੇ ਪਿੰਡ ਦਾ ਨਿਕਾਸ, ਸਾਡੇ ਪਿੰਡ ਦਾ ਹੱਲ ਕੀਤਾ ਜਾਏ।
ਇਹ ਜਦੋਂ ਬਰਸਾਤਾਂ ਦਾ ਪਾਣੀ ਆਉਂਦਾ ਉਦੋਂ ਇਦਾਂ ਹੁੰਦਾ ਕਿ ਜਾਂ ਅੱਗੋਂ ਪਿੱਛੋਂ ਵੀ?
ਨਹੀਂ ਸਰ, ਇਹ ਅੱਗੋਂ ਪਿੱਛੇ ਵੀ ਇਸੇ ਤਰ੍ਹਾਂ ਹੀ ਰਹਿੰਦਾ ਵਾ। ਇਹ ਪਾਣੀ ਬਰਸਾਤਾਂ ਤੋਂ ਬਾਅਦ 'ਚ ਵੀ ਇਦਾਂ ਹੀ ਖਲੋਤਾ ਰਹਿੰਦਾ ਵਾ। ਸਾਡੇ ਘਰਾਂ ਦਾ ਪਾਣੀ, ਸਾਡੇ ਗਟਰਾਂ ਦਾ ਪਾਣੀ ਸਾਰਾ ਇੱਥੇ ਗਲੀ ਤੇ ਆ ਜਾਂਦਾ ਵਾ।
ਨਕੋਦਰ ਦੇ ਰਹਿਣ ਵਾਲੇ ਤੇਜਿੰਦਰਪਾਲ ਸਿੰਘ ਆਪਣੀ ਮੋਟਰਸਾਈਕਲ ਤੇ ਨਕੋਦਰ ਦੇ ਕਾਲੀਆ ਮੁਹੱਲਾ ਵਿੱਚ ਘਰ ਵਿੱਚ ਫਰਿੱਜ ਰਿਪੇਅਰ ਕਰਨ ਆਏ ਸਨ ਅਤੇ ਜਦੋਂ ਉਸਨੇ ਬਾਹਰ ਆ ਕੇ ਦੇਖਿਆ ਤਾਂ ਉਸਦਾ ਮੋਟਰਸਾਈਕਲ ਚੋਰ ਚੋਰੀ ਕਰਕੇ ਫਰਾਰ ਹੋ ਗਏ ਤੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਕਾਬੂ ਕਰਨ ਵਿੱਚ ਸਫਲ ਹੋਵੇਗੀ।
ਮੇਰੀ ਗੁਰਦੁਆਰਾ ਸਿੰਘ ਸਭਾ ਰੋਡ ਦੇ ਉੱਪਰ ਆ।
ਤੇ ਕੀ ਗੱਲ ਹੋਈ?
ਮੈਂ ਕੱਲ੍ਹ ਇੱਥੇ ਕਸਟਮਰ ਦੇ ਫਰਿੱਜ ਰਿਪੇਅਰ ਕਰਨ ਆਇਆ ਸੀਗਾ ਮੋਟਰਸਾਈਕਲ, ਮੁਹੱਲਾ ਕਾਲੀਆ ਨਕੋਦਰ।
ਕਿੱਥੇ ਆਏ? ਹਾਂ,
ਅਤੇ ਮੈਂ ਰਿਪੇਅਰ ਕਰਕੇ ਜੋ ਫਰਿੱਜ ਬਾਹਰ ਆਇਆ ਅਤੇ ਮੋਟਰਸਾਈਕਲ ਮੇਰਾ ਨਹੀਂ ਸੀਗਾ, ਚੋਰੀ ਹੋ ਚੁੱਕਾ ਸੀਗਾ।
ਕਾਲੀਆ ਮਹੱਲੇ ਲਾਲ ਵਾਲੇ ਪੀਰ ਦੀ ਜਗ੍ਹਾ।
ਹਾਂਜੀ, ਲਾਲਾ ਵਾਲੇ ਪੀਰ ਦੀ ਜਗ੍ਹਾ ਤੋਂ।
ਅੱਛਾ, ਫਿਰ?
ਫਿਰ ਉਸ ਤੋਂ ਬਾਅਦ ਮੈਂ 112 ਉੱਪਰ।
ਨਹੀਂ, ਮੋਟਰਸਾਈਕਲ ਕਿਹੜਾ ਸੀ ਤੁਹਾਡਾ?
ਮੇਰਾ ਪਲੈਟੀਨਾ ਸੀਗਾ ਬਲੈਕ ਕਲਰ ਦਾ, PB 08 CR 1437 number ਸੀਗਾ ਉਹਦਾ।
ਅੱਛਾ, ਕੀ ਨਾ ਕਿੰਨੇ ਵਜੇ ਦਾ ਟਾਈਮ ਸੀ?
4:20 ਦਾ ਟਾਈਮ ਸੀ ਸ਼ਾਮ ਦਾ।
ਅੱਛਾ, ਫਿਰ ਉਸ ਦੀ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, 112 ਉੱਤੇ ਮੈਂ ਰਿਪੋਰਟ ਲਿਖਾਈ ਸੀਗੀ। ਉਸ ਤੋਂ ਬਾਅਦ ਫਿਰ ਮੈਨੂੰ ਪੁਲਿਸ ਸਟੇਸ਼ਨ ਤੋਂ ਫੋਨ ਆਇਆ ਕਿ ਤੁਸੀਂ ਰਿਟਰਨ ਵੀ ਦੇ ਕੇ ਜਾਓ।
ਅੱਛਾ, 112 ਵਾਲੀ ਟੀਮ ਇੱਥੇ ਨਕੋਦਰ ਇੱਥੇ ਤੁਹਾਡੇ ਕੋਲ ਮੌਕੇ ਤੇ ਨਹੀਂ ਆਈ?
ਨਹੀਂ ਆਈ, ਕੋਈ ਨਹੀਂ ਆਇਆ।
ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਕੋਈ?
ਹਾਂ, ਇੱਕ ਮੈਂ ਲਈ ਆ ਇੱਥੋਂ, ਜਿਹੜੇ ਮੇਰੇ ਨੋਨ ਦੇ ਵਿੱਚ ਸੀਗੇ ਉਹਨਾਂ ਤੋਂ ਮੈਂ ਇੱਕ ਕਢਾਈ ਆ ਫੁਟੇਜ ਉਹਨਾਂ ਦੀ, ਉਹ 'ਚ ਆ ਰਹੀ ਆ, ਆ ਰਹੇ ਆ ਉਹਨਾਂ ਦੇ ਵਿੱਚ ਲੈ ਕੇ ਜਾਂਦੇ ਪਏ, ਆ ਰਹੇ ਆ।
ਤੇ ਆਈ ਉਹਦੇ ਵਿੱਚ ਆਏ, ਉਹਦੇ ਵਿੱਚ ਲੈ ਕੇ ਜਾਂਦੇ ਪਏ। ਹੁਣ ਕੀ ਮੰਗ ਕਰਦੇ ਤੁਸੀਂ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਮੇਰਾ ਮੋਟਰਸਾਈਕਲ ਬਰਾਮਦ ਕਰਕੇ ਦਿੱਤਾ ਜਾਵੇ ਅਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਅੱਛਾ, ਤੇ ਜਿਹੜੀ ਇਹ ਤੁਹਾਨੂੰ ਲੱਗਾ ਕਿ ਇੱਥੇ ਮੋਟਰਸਾਈਕਲ ਖੜਾ ਕਰਕੇ ਕਿੰਨਾ ਟਾਈਮ ਅੰਦਰ ਤੁਸੀਂ ਗਏ?
ਮੈਂ ਫਰਿੱਜ ਰਿਪੇਅਰ ਕਰਦਾ ਅੱਧਾ ਘੰਟਾ ਲੱਗ ਗਿਆ ਸੀਗਾ ਮੈਨੂੰ।
ਅੱਛਾ, ਅੱਧਾ ਘੰਟੇ ਲੋਕ ਲਾ ਕੇ ਗਏ ਸੀ?
ਹਾਂਜੀ, ਅੱਧਾ ਪੌਣਾ ਘੰਟਾ ਲੱਗ ਗਿਆ ਸੀਗਾ। ਲੋਕ ਲਾਇਆ ਗਿਆ ਸੀਗਾ, ਚਾਬੀ ਮੇਰੇ ਕੋਲ ਸੀਗੀ, ਚਾਬੀ ਮੇਰੇ ਕੋਲ ਆ, ਚਾਬੀ ਮੇਰੇ ਕੋਲ ਆ ਉਹਦੀ।
ਚਾਬੀ ਤੁਹਾਡੇ ਕੋਲ ਸੀ? ਅੱਛਾ, ਚਾਬੀ ਤੁਹਾਡੇ ਕੋਲ।
ਹਾਂਜੀ।
ਤੁਸੀਂ ਜਦੋਂ ਬਾਹਰ ਆ ਕੇ ਦੇਖਿਆ?
ਉਦੋਂ ਮੋਟਰਸਾਈਕਲ ਹੈ ਨਹੀਂ ਸੀਗਾ, ਉਹ ਲਿਜਾ ਚੁੱਕੇ ਸੀਗੇ ਉਹ।
ਤੇ 112 ਵਾਲੀ ਟੀਮ ਨੂੰ ਤੁਸੀਂ ਫੋਨ ਕਰ?
ਹਾਂਜੀ, ਫੋਨ ਕੀਤਾ ਸੀਗਾ ਮੈਂ।
ਹੁਣ ਥਾਣੇ ਦੇ ਆਏ ਲਿਖ ਕੇ?
ਲਿਖਤੀ ਕੱਲ੍ਹ ਦੇ ਦਿੱਤੀ ਸੀ ਸ਼ਾਮੀ।
ਅੱਛਾ।
ਹਾਂਜੀ।
ਕੋਈ ਆਇਆ?
ਨਹੀਂ, ਕੋਈ ਨਹੀਂ ਆਇਆ ਮੇਰੇ ਕੋਲ।
ਢਿਲਵਾਂ ਟੋਲ ਪਲਾਜ਼ਾ ਤੇ ਬੀਤੀ 25 ਜੂਨ ਨੂੰ ਚਾਰ ਵਿਅਕਤੀਆਂ ਵੱਲੋਂ ਟੋਲ ਪਰਚੀ ਬਚਾਉਣ ਨੂੰ ਲੈ ਕੇ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਪੁਲਿਸ ਨੇ ਥਾਣਾ ਢਿਲਵਾਂ ਵਿੱਚ ਅਣਪਛਾਤੇ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਸੀ। ਇਸ ਉਪਰੰਤ ਵੱਖ-ਵੱਖ ਪੁਲਿਸ ਟੀਮਾਂ ਬਣਾਈਆਂ ਗਈਆਂ ਸਨ, ਜਿਨ੍ਹਾਂ ਵੱਲੋਂ ਸੀਸੀਟੀਵੀ ਫੁਟੇਜ ਤੇ ਹਿਊਮਨ ਇੰਟੈਲੀਜੈਂਸੀ ਦੀ ਮਦਦ ਦੇ ਨਾਲ ਬੀਤੀ ਦਿਨੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਨਿਸ਼ਾਨਦੇਹੀ ਤੇ ਅੱਜ ਸਵੇਰੇ ਢਿਲਵਾਂ ਮੰਡ ਖੇਤਰ ਵਿੱਚ ਪੰਜ ਪਿਸਟਲ, ਇੱਕ ਰਿਵਾਲਵਰ ਤੇ ਇੱਕ 12 ਬੋਰ ਗਨ ਸਮੇਤ 51 ਜਿੰਦਾ ਰੌਂਦ ਤੋਂ ਇਲਾਵਾ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ।
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਕਾਰਵਾਈ ਦੀ ਲੜੀ ਦੇ ਵਿੱਚ kapurthala ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਬਲਾਈਂਡ ਜਿਹੜਾ ਕੇਸ ਸੀਗਾ, ਜਿਹਦੀ ਫਾਇਰਿੰਗ ਹੋਈ ਸੀ, ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਭਾਰੀ ਮਾਤਰਾ ਦੇ ਵਿੱਚ ਜਿਹੜਾ ਵੈਪਨਸ ਹੈਗੇ ਆ ਉਹਦੀ ਰਿਕਵਰੀ ਕੀਤੀ ਗਈ ਹੈ। ਪਿਛਲੀ ਤਰੀਕ 25/6/2025 ਨੂੰ ਰਾਤੀ 12:30 ਵਜੇ ਢਿਲਵਾਂ ਟੋਲ ਪਲਾਜ਼ੇ ਤੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਗੱਡੀ ਚਿੱਟੇ ਰੰਗ ਦੀ ਹਿੰਡਈ ਐਕਸੀਟਰ, ਉਹਨਾਂ ਦੇ ਵਿੱਚੋਂ ਜਿਹੜਾ ਟੋਲ ਪਲਾਜ਼ਾ ਹੈ ਉਹਨੂੰ ਇਵੇਡ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਟੋਲ ਵਾਲੇ ਮੁਲਾਜ਼ਮਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਬੈਰੀਕੇਡ ਦੇ ਨਾਲ, ਤੇ ਇਹ ਆਪਣੀ ਗੱਡੀ ਤੋਂ ਬਾਹਰ ਆ ਕੇ ਇਹਨਾਂ ਨੇ ਜਿਹੜੇ ਫਾਇਰ ਕੀਤੇ। ਜਦੋਂ ਤੁਰੰਤ ਸਾਡੇ ਕੋਲ ਇਨਫੋਰਮੇਸ਼ਨ ਆਈ, ਤੁਰੰਤ ਹੀ ਜਿਹੜੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ, ਸੀਸੀਟੀਵੀ ਫੁਟੇਜ ਚੈੱਕ ਕੀਤੀ, ਸਟੇਟਮੈਂਟ ਰਿਕਾਰਡ ਕਰਕੇ ਸਖਤ ਧਾਰਾਵਾਂ ਤਹਿਤ ਜਿਹੜੀ ਮੁਕੱਦਮਾ ਢਿਲਵਾਂ ਥਾਣੇ 'ਚ ਦਰਜ ਕੀਤਾ ਗਿਆ। ਇਸ ਮੁਕੱਦਮੇ ਤਫਤੀਸ਼ ਦੇ ਵਿੱਚ ਵੱਖ-ਵੱਖ ਟੀਮਾਂ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ, ਡੀਐਸਪੀ ਭੁਲੱਥ, ਇੰਚਾਰਜ ਸੀਆਈਏ ਅਤੇ ਐਸਐਚਓ ਢਿਲਵਾਂ ਦੇ ਹੇਠ ਅਤੇ ਇੰਚਾਰਜ ਟੈਕਨੀਕਲ ਸੈੱਲ ਦੇ ਹੇਠ ਜਿਹੜੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਵੱਲੋਂ ਫਾਰਵਰਡ ਤੇ ਬੈਕਵਰਡ ਦੋਵੇਂ ਪਾਸੇ ਜਿਹੜਾ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਗਈ। ਤਫਤੀਸ਼ ਦੌਰਾਨ ਕੰਮ ਕਰਦੇ ਹੋਏ ਸਾਨੂੰ ਇੱਕ ਜਿਹੜਾ ਮੁੱਖ ਦੋਸ਼ੀ ਹੈਗਾ ਹੈ ਰਮਨਦੀਪ ਸਿੰਘ ਉਰਫ ਰਮਾ, ਜਿਹੜਾ ਪਿੰਡ ਕੋਟਲਾ ਤਾਰਖਾਨਾ, ਜਿਹੜਾ ਥਾਣਾ ਕੱਥੂ ਨੰਗਲ 'ਚ ਪੈਂਦਾ ਹੈ, ਉਹਦੀ ਸਾਨੂੰ ਲੀਡ ਮਿਲੀ ਹੈ। ਸਾਡੀ ਟੀਮਾਂ ਨੇ ਬੜੀ ਮੈਟੀਕੂਲਸਲੀ ਕੰਮ ਕਰਦੇ ਹੋਏ ਉਹਨੂੰ ਟਰੈਕ ਕੀਤਾ ਤਾਂ ਜਿਹੜਾ ਮੁੱਖ ਦੋਸ਼ੀ ਹੈ ਰਮਨਦੀਪ ਸਿੰਘ, ਉਹਨੂੰ ਅਸੀਂ ਅੰਮ੍ਰਿਤਸਰੋਂ ਅਰੈਸਟ ਕੀਤਾ ਹੈ ਤੇ ਉਹਦਾ ਜਿਹੜਾ ਇੱਕ ਦੂਜਾ ਸਾਥੀ ਸੀ ਦਲਜੀਤ ਸਿੰਘ, ਉਹਨੂੰ ਵੀ ਅਸੀਂ ਅੰਮ੍ਰਿਤਸਰੋਂ ਕੱਲ ਅਰੈਸਟ ਕੀਤਾ ਸੀਗਾ। ਮੁੜ ਅਰੈਸਟ ਕਰਨ ਉਪਰੰਤ ਇਹਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ, ਜਿਹਦੇ ਵਿੱਚ ਉਹਨੇ ਦੱਸਿਆ ਕਿ ਜਿਹੜੀ ਵਾਰਦਾਤ ਦੇ ਵਿੱਚ ਵਰਤਿਆ ਵੈਪਨਸ ਤੇ ਹੋਰ ਵੀ ਜਿਹੜੀ ਵੈਪਨਸ ਦਾ ਜਿਹੜਾ ਜ਼ਖੀਰਾ ਉਹਦੇ ਕੋਲ ਹੈਗਾ ਹੈ, ਉਹਨੇ ਢਿਲਵਾਂ ਏਰੀਆ ਦੇ ਵਿੱਚ ਮੰਡ ਦੇ ਲਾਗੇ ਕਿਤੇ ਲੁਕੋਇਆ ਹੋਇਆ ਹੈ। ਤੇ ਸਾਡੀ ਟੀਮਾਂ ਵੱਲੋਂ ਅੱਜ ਉੱਥੇ ਜਾ ਕੇ ਦੋਸ਼ੀ ਸਮੇਤ ਮੌਕੇ ਤੇ ਪੁੱਜੇ ਹਨ ਤੇ ਜਿੱਥੇ ਇਹਨਾਂ ਨੇ ਵੈਪਨਸ ਲੁਕੋਏ ਸੀ, ਵੈਪਨਸ ਦੀ ਅਸੀਂ ਰਿਕਵਰੀ ਕੀਤੀ ਹੈ। ਵੈਪਨਸ ਦੀ ਰਿਕਵਰੀ ਦੌਰਾਨ ਇਹ ਦੋਸ਼ੀ ਨੇ ਜਿਹੜਾ ਪੁਲਿਸ ਦੀ ਜਿਹੜੀ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਤਹਿਤ ਉਹਨੂੰ ਰੁਕਣ ਦਾ ਹੁਕਮ ਕੀਤਾ ਗਿਆ, ਜਿਹਦੇ ਵਿੱਚ ਉਹ ਭੱਜਦਾ ਹੀ ਰਿਹਾ, ਰੁਕਿਆ ਨਹੀਂ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਰੌਂਦ ਫਾਇਰ ਕੀਤਾ ਗਿਆ, ਜਿਹਦੀ ਉਹਦੀ ਲੱਤ 'ਚ ਵੱਜਿਆ ਹੈਗਾ ਤੇ ਪੁਲਿਸ ਨੇ ਫਿਰ ਦੁਬਾਰਾ ਉਹਨੂੰ ਅਰੈਸਟ ਕਰ ਲਿਆ ਗਿਆ। ਮੈਂ ਦੱਸਣਾ ਚਾਹਾਂਗਾ ਕਿ ਬੜੀ ਭਾਰੀ ਮਾਤਰਾ ਦੇ ਵਿੱਚ ਇਹ ਦੋਸ਼ੀਆਂ ਤੋਂ ਸਾਨੂੰ ਰਿਕਵਰੀ ਹੋਈ ਹੈ। ਰਮਨਦੀਪ ਜਿਹੜਾ ਹੈਗਾ ਇੱਕ ਬੜਾ ਹਾਰਡਨਡ ਕ੍ਰਿਮੀਨਲ ਹੈਗਾ ਹੈ। ਇਹਦੇ ਤੇ ਪਹਿਲਾਂ ਵੀ ਜਿਹੜੇ 14 ਮੁਕੱਦਮੇ ਤੋਂ ਵੱਧ ਮੁਕੱਦਮੇ ਦਰਜ ਹਨ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, murder, attempt to murder, Arms Act, NDPS Act, Prisons Act ਅਤੇ ਹੋਰ ਸੀਰੀਅਸ ਧਾਰਾਵਾਂ ਤਹਿਤ ਮੁਕੱਦਮੇ ਦਰਜ ਹਨ। ਇਹਨਾਂ ਕੋਲੋਂ ਸਾਨੂੰ ਇੱਕ ਚਿੱਟੇ ਰੰਗ ਦੀ ਹੁੰਡਈ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ, ਉਹ ਰਿਕਵਰ ਹੋਈ ਹੈ। ਤਿੰਨ ਜਿਹੜੇ ਗਲੌਕ ਪਿਸਟਲ 9 mm ਸਮੇਤ ਮੈਗਜ਼ੀਨ ਤੇ ਰੌਂਦ, ਜੋ ਕਿ ਸਾਨੂੰ ਲੱਗਦਾ ਹੈ ਕਿ ਜਿਹੜੇ ਵਿਦੇਸ਼ ਤੋਂ ਹੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ 'ਚ ਆਏ ਹਨ, ਇਹ ਉਹ ਜਿਹੜਾ ਵੈਪਨਸ ਦਾ ਜ਼ਖੀਰਾ ਦਾ ਹਿੱਸਾ ਹੋ ਸਕਦਾ ਹੈ। ਇਹਦੇ ਨਾਲ ਹੀ ਦੋ ਪਿਸਤੌਲ 32 ਬੋਰ ਸਮੇਤ ਰੌਂਦ, ਇੱਕ ਰਿਵਾਲਵਰ 32 ਬੋਰ ਸਮੇਤ ਰੌਂਦ, ਇੱਕ 12 ਬੋਰ ਦੀ ਰਾਈਫਲ ਸਮੇਤ ਰੌਂਦ ਅਤੇ ਇਸ ਤੋਂ ਇਲਾਵਾ ਇੱਕ ਮਹਿੰਦਰਾ ਥਾਰ ਗੱਡੀ, ਜਿਹੜੀ ਕੁਝ ਦਿਨ ਪਹਿਲਾਂ ਹੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਨਾਕਾ ਤੋੜ ਕੇ ਭੱਜੀ ਸੀ, ਉਹਦੇ ਵਿੱਚ ਵੀ ਇਹੀ ਜਿਹੜੇ ਦੋਸ਼ੀ ਬੈਠੇ ਹੋਏ ਸਨ ਤੇ ਉਹ ਵੀ ਜਿਹੜੀ ਮਹਿੰਦਰਾ ਥਾਰ ਗੱਡੀ ਹੈ, ਉਹ ਵੀ ਰਿਕਵਰ ਕੀਤੀ ਗਈ ਹੈ। ਜਿਹੜਾ ਦੋਸ਼ੀ ਹੈ, ਉਹਦਾ ਪ੍ਰੋਪਰ ਜਿਹੜਾ ਮੈਡੀਕਲ ਟ੍ਰੀਟਮੈਂਟ ਕਰਾਇਆ ਗਿਆ ਹੈ ਤੇ ਕਰਾਇਆ ਜਾ ਰਿਹਾ ਹੈਗਾ ਹੈ। ਇਹ ਜਿਹਦੇ ਵਿੱਚ ਜਿਹੜੇ ਬਾਕੀ ਵੀ ਦੋਸ਼ੀ ਜਿਹੜੇ ਉਸ ਵਾਰਦਾਤ ਦੇ ਵਿੱਚ ਸ਼ਾਮਿਲ ਸਨ, ਉਹਨਾਂ ਦੀ ਸ਼ਨਾਖਤ ਵੀ ਹੋ ਗਈ ਹੈ। ਉਹਨਾਂ ਨੂੰ ਫੜਨ ਲਈ ਵੀ ਸਾਡੀ ਜਿਹੜੀ ਟੀਮਸ ਹੈ, ਵੱਖ-ਵੱਖ ਟੀਮਸ ਦੋਸ਼ੀਆਂ ਦੇ ਪਿੱਛੇ ਲੱਗੀ ਹੋਈਆਂ। ਬਾਕੀ ਬਚਤ ਦੋਸ਼ੀਆਂ ਨੂੰ ਵੀ ਅਸੀਂ ਬਹੁਤ ਹੀ ਛੇਤੀ ਅਰੈਸਟ ਕਰ ਲਾਂਗੇ ਤੇ ਇਹ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਮੈਨੂੰ ਪੂਰਾ ਭਰੋਸਾ ਹੈਗਾ ਕਿ ਕੋਈ ਬਹੁਤ ਹੀ ਜਿਹੜੇ ਵੱਡੇ ਖੁਲਾਸੇ ਹੋਣਗੇ। ਬਿਲਕੁਲ, ਜਿਹੜਾ ਇੰਨੀ ਭਾਰੀ ਮਾਤਰਾ 'ਚ ਜਿਹੜਾ ਅਸਲਾ, ਰੌਂਦ ਜਿਹੜੇ ਰਿਕਵਰ ਹੋ ਰਹੇ ਹਨ ਅਤੇ ਇੰਨਾ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ, ਬਿਲਕੁਲ ਇਹ ਕੋਈ ਵੱਡੀ ਵਾਰਦਾਤ ਕਰਨ ਦੇ ਹੀ ਫਿਰਾਕ 'ਚ ਸੀ ਤੇ ਇੱਕ ਬਹੁਤ ਵੱਡੀ ਵਾਰਦਾਤ ਨੂੰ ਮੈਂ ਕਹਾਂਗਾ ਟਾਲਿਆ ਵੀ ਗਿਆ ਹੈ। ਜੋ ਕਿ ਹੁਣ ਮੁੱਢਲੀ ਤਫਤੀਸ਼ 'ਚ ਗੱਲ ਆ ਰਹੀ ਹੈ ਕਿ ਆਪਣਾ ਹੀ ਇਹਨਾਂ ਨੇ ਇੱਕ ਗੁੱਟ ਬਣਾਇਆ ਸੀ ਜੋ ਇਹ ਜਿਹੜੀ ਵਾਰਦਾਤਾਂ ਵੱਡੇ ਪੱਧਰ ਤੇ ਕਰਦੇ ਸੀਗੇ ਤੇ ਹੁਣ ਇਹਦਾ ਅਸੀਂ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ ਤੇ ਉਹਦੇ ਬਾਅਦ ਅਸੀਂ ਤੁਹਾਨੂੰ ਡਿਟੇਲ 'ਚ ਬਰੀਫ ਕਰਾਂਗੇ।
Kapurthala ਵਿਖੇ ਪੁਰਾਣੀ ਰੰਜਿਸ਼ ਤੇ ਚੱਲਦਿਆਂ ਵੱਖ-ਵੱਖ ਥਾਵਾਂ ਤੇ ਦੋ ਨੌਜਵਾਨ ਨੂੰ ਕੁਝ ਨੌਜਵਾਨਾਂ ਨੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਪਹਿਲੇ ਮਾਮਲੇ ਵਿੱਚ ਜ਼ੇਰੇ ਇਲਾਜ ਹਿਮਾਂਸ਼ੂ ਪੁੱਤਰ ਰਾਜਕੁਮਾਰ ਵਾਸੀ ਜੱਟਪੁਰਾ ਨੇ ਦੱਸਿਆ ਕਿ ਉਹ ਘਰੇਲੂ ਸਮਾਨ ਲੈਣ ਲਈ ਜਾ ਰਿਹਾ ਸੀ ਤਾਂ ਸਿਟੀ ਹਾਲ ਦੇ ਨਜ਼ਦੀਕ ਕੁਝ ਨੌਜਵਾਨਾਂ ਨੇ ਉਸ ਨੂੰ ਘੇਰ ਲਿਆ ਤੇ ਉਸੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ।
ਸੂਬੇ ਦੇ ਕਈ ਹਿੱਸਿਆਂ ਵਿੱਚ ਅਣਸੁਖਾਵੀਆਂ ਘਟਨਾ ਹੋਣ ਕਾਰਨ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮੁੱਖ ਰੱਖਦਿਆਂ ਅੱਜ ਬੁਢਲਾਡਾ ਸਬ ਡਿਵੀਜ਼ਨ ਅਧੀਨ ਆਉਂਦੇ ਬਰੇਟਾ, ਬੋਹਾ ਆਦਿ ਇਲਾਕਿਆਂ ਵਿੱਚ ਡੀਐਸਪੀ ਸਬ ਡਿਵੀਜ਼ਨ ਸਿਕੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਡੀਐਸਪੀ ਨੇ ਕਿਹਾ ਕਿ ਜ਼ਿਲ੍ਹਾ ਪੁਲਿਸ ਮੁਖੀ ਭਾਗੀਰਥ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਫਲੈਗ ਮਾਰਚ ਕੱਢਿਆ ਗਿਆ। ਉਹਨਾਂ ਕਿਹਾ ਕਿ ਸ਼ਹਿਰ ਦੀ ਅਮਨ ਕਾਨੂੰਨ ਦੀ ਸਥਿਤੀ ਤੇ ਪੁਲਿਸ ਦੀ ਪੂਰੀ ਤਰ੍ਹਾਂ ਨਿਗਾਹ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਵੀ ਸ਼ਹਿਰੀ ਨੂੰ ਸ਼ੱਕੀ ਵਿਅਕਤੀ ਜਾਂ ਵਸਤੂ ਦਿਖਾਈ ਦਿੰਦੀ ਹੈ ਤਾਂ ਉਹ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਤੇ ਪੁਲਿਸ ਵੱਲੋਂ ਵੀ ਉਸ ਦੀ ਸੂਚਨਾ ਨੂੰ ਗੁਪਤ ਰੱਖਿਆ ਜਾਵੇਗਾ। ਪੇਸ਼ ਹੈ ਬੁਢਲਾਡਾ ਤੋਂ ਦਵਿੰਦਰ ਕੋਹਲੀ ਦੀ ਇਹ ਰਿਪੋਰਟ।
ਜੋ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਸਾਹਿਬ ਸ੍ਰੀ ਭਾਗੀਰਥ ਸਿੰਘ ਮੀਨਾ ਦੇ ਹੁਕਮ ਅਨੁਸਾਰ ਸ਼ਹਿਰ ਵਿੱਚ ਅਮਨ ਕਾਨੂੰਨ ਕਾਇਮ ਰੱਖਣ ਲਈ ਅਤੇ ਬਿਜ਼ਨਸਮੈਨ ਅਤੇ ਵਪਾਰੀਆਂ ਦੇ ਕਈ ਵਾਰੀ ਦਿਲ 'ਚ ਉਹ ਹੋ ਜਾਂਦਾ ਵੀ ਦਹਿਸ਼ਤ ਦਾ ਮਾਹੌਲ ਜਿਹਾ ਫੈਲਿਆ ਹੋਣ ਕਰਕੇ, ਆਲੇ ਦੁਆਲੇ ਵਾਰਦਾਤਾਂ ਹੋਣ ਕਰਕੇ, ਉਹਨਾਂ ਉੱਤੇ ਕੰਟਰੋਲ ਕਰਨ ਲਈ ਅਤੇ ਲੋਕਾਂ ਦੇ ਦਿਲਾਂ 'ਚੋਂ ਡਰ ਕੱਢਣ ਲਈ ਅਤੇ ਅਮਨ ਸ਼ਾਂਤੀ ਕਾਇਮ ਰੱਖੀ ਸ਼ਹਿਰ 'ਚ ਰੱਖਣ ਲਈ ਇਸ ਕਰਕੇ ਫਲੈਗ ਮਾਰਚ ਕੀਤਾ ਗਿਆ, ਕਿਉਂਕਿ ਸਾਰੇ ਥਾਣਿਆਂ ਦੇ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਕੋਈ ਮਾੜਾ ਅਨਸਰ ਇੱਧਰ ਸ਼ਹਿਰ 'ਚ ਕੋਈ ਮਾੜੀ ਹਰਕਤ ਨਾ ਕਰ ਸਕੇ। ਇਸ ਕਰਕੇ ਅਮਨ ਕਾਨੂੰਨ ਕਾਇਮ ਰੱਖਣ ਲਈ ਸ਼ਹਿਰ ਵਿੱਚ ਆਪਣਾ ਫਲੈਗ ਮਾਰਚ ਕੀਤਾ ਗਿਆ।
ਸਰ, 2 ਦਿਨ ਪਹਿਲਾਂ ਬੱਸ ਸਟੈਂਡ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਫਾਇਰਿੰਗ ਦੇ ਕੁਝ ਤੇ ਇੱਕ ਦੂਜੇ ਦੇ ਸੱਟਾਂ ਮਾਰੀਆਂ ਗਈਆਂ ਸੀ, ਉਹਦੇ ਵਿੱਚ ਕੀ ਕਾਰਵਾਈ ਹੋਈ?
ਉਹ ਮੁੰਡੇ ਕਾਲਜ ਪੜ੍ਹਦੇ ਸੀ, ਆਈਟੀਆਈ ਸੀਗਾ ਮੁੰਡਾ ਗਿਆ ਹੋਇਆ। ਥੋੜ੍ਹੀ ਮੋਟੀ ਗੱਲ 'ਤੇ ਬਹਿਸ ਹੋਈ ਸੀ, ਕੋਈ ਫਾਇਰ ਫੂਰ ਦੀ ਅਜੇ ਕਲੀਅਰ ਗੱਲ ਨਹੀਂ ਹੋਈ। ਉਹਨਾਂ ਦੇ ਖਿਲਾਫ ਜਿਹੜੇ ਮੁੰਡੇ ਦੂਸਰੇ ਸੀ, ਤਿੰਨ ਚਾਰ ਨੇ, ਉਹਨਾਂ 'ਤੇ ਕੁੱਟਮਾਰ ਕਰੀ ਸੀਗੀ, ਉਹਨਾਂ ਦੇ ਬਰਖਿਲਾਫ ਕਾਰਵਾਈ ਕੀਤੀ ਗਈ ਆ। ਸਿਟੀ ਬੁਢਲਾਡਾ ਵਿੱਚ ਮੁਕੱਦਮਾ ਦਰਜ ਕੀਤਾ ਗਿਆ।
ਜਿਹੜੇ ਇਹੋ ਜਿਹੇ ਹੋਰ ਮਾੜੇ ਸ਼ਰਾਰਤੀ ਜਿਹੜੇ ਨੌਜਵਾਨ ਨੇਗੇ, ਉਹਨਾਂ ਨੂੰ ਕੀ ਮੈਸੇਜ ਹੈਗਾ?
ਉਹਨਾਂ ਨੂੰ ਮੈਸੇਜ ਕੋਈ ਵੀ ਜੋ ਖੜਾ ਮਿਲਦਾ, ਸਾਡੀ ਪੁਲਿਸ ਪਾਰਟੀ ਪੁਲਿਸ ਕਰਕੇ ਮਾੜੇ ਅਨਸਰ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਕੋਈ ਵੀ ਕਿਸੇ ਦੇ ਵੀ ਕੋਈ ਗਲਤ ਕੰਮ ਕਰ ਰਿਹਾ ਜਾਂ ਕੋਈ ਹੋਰ ਲੜਾਈ ਝਗੜਾ ਕਰ ਲਿਆ, ਉਹਦੇ ਬਰਖਿਲਾਫ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ ਸਾਡੇ ਆਪਣੇ ਪੁਲਿਸ ਵਿਭਾਗ ਵੱਲੋਂ।
ਹੋਰ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।